ਸਰ, ਇਹ CM camp office ਦਾ ਉਦਘਾਟਨ ਕਰਨਾ CM ਸਾਹਿਬ ਦੇ, ਔਰ ਉਹ ਜੋ ਕੰਮ ਰਹਿੰਦੇ ਸੀ ਪੈਂਡਿੰਗ, ਉਹਨਾਂ ਦਾ ਦੌਰਾ ਕਰਨ ਲਈ ਆਏ ਔਰ ਅਫਸਰਾਂ ਤੋਂ ਕੰਮਾਂ ਦਾ ਰਿਵਾਈਜ਼ ਵੀ ਲਿਆ। ਬਾਕੀ ਜਿਹੜੇ ਹਲਕੇ ਦੇ ਵਿਕਾਸ ਦੇ ਕੰਮ ਸੀਗੇ, ਉਹ ਕਿੱਥੇ ਕਿੱਥੇ ਖੜ੍ਹੇ ਆ, ਕਿੱਥੇ ਕਿੱਥੇ ਕੀ ਕੀ ਕਰਨ ਵਾਲੇ ਆ। ROB ਦਾ ਕੰਮ ਵੀ ਡਿਊ ਆ, ਹੋਰ ਬਹੁਤ ਸਾਰੇ ਕੰਮ ਜਿਹੜੇ ਪੈਂਡਿੰਗ ਨੇ, ਉਹ ਸਾਰਿਆਂ ਦਾ ਰਿਵਿਊ ਲਿਆ।
ਕਦੋਂ ਤੱਕ ਸਰ ਇਹ ਦਫ਼ਤਰ ਦਾ ਉਦਘਾਟਨ?
ਸਰ, ਬਹੁਤ ਜਲਦੀ, ਤੁਹਾਨੂੰ ਇੱਕ ਅੱਧੇ ਦਿਨ ਦੇ ਵਿੱਚ ਮੈਸੇਜ ਕਨਵੇ ਕਰ ਦਿਆਂਗੇ।
ਕਿਸ ਤਰ੍ਹਾਂ ਦੀਆਂ ਕਿਸ ਤਰ੍ਹਾਂ ਦੀਆਂ ਸਹੂਲਤਾਂ ਸਰ ਪਬਲਿਕ ਨੂੰ ਇੱਥੇ ਮਿਲਣਗੀਆਂ ਜੀ?
ਫਾਈਨਲ ਨਹੀਂ। ਸਹੂਲਤਾਂ ਸਰ, ਇੱਥੇ ਫੈਸਿਲਿਟੇਸ਼ਨ ਸੈਂਟਰ ਆ, ਹਰ ਤਰ੍ਹਾਂ ਦੀਆਂ ਗਵਰਨਮੈਂਟ ਸਰਵਿਸਿਜ਼ ਵੀ ਮਿਲਣਗੀਆਂ ਔਰ CM ਸਾਹਿਬ ਦੇ ਰਾਹੀਂ ਉਹਨਾਂ ਨੂੰ ਕੋਈ ਡਾਇਰੈਕਟ ਕੋਈ ਵੀ ਗੱਲ ਕਨਵੇ ਕਰਨੀ ਆ, ਉਹਨਾਂ ਦਾ ਗ੍ਰੀਵੈਂਸ ਸੈਂਟਰ ਵੀ ਇੱਥੇ ਹੋਊਗਾ ਔਰ ਬਾਕੀ ਡਿਪਾਰਟਮੈਂਟਾਂ ਦੀਆਂ ਦੂਸਰੀਆਂ ਦੀਆਂ ਜਿਹੜੇ ਫੈਸਿਲਿਟੇਸ਼ਨ ਸੈਂਟਰ ਆ, ਉਹ ਵੀ ਸਾਰੇ ਇੱਥੇ ਆਉਣਗੇ। CM ਸਾਹਿਬ ਤੋਂ ਜੋ ਤਵੱਕੋ ਰੱਖਦੇ ਆ ਮਾਲਕ ਨੇ ਪੰਜਾਬ ਦੇ, ਉਹ ਸਾਰੀਆਂ ਸਹੂਲਤਾਂ ਇੱਥੇ ਦਿੱਤੀਆਂ।
ਕੀ ਧੂਰੀ ਦਾ ਇਹ ਪਹਿਲਾ ਆਫਿਸ ਹੋਊਗਾ, ਮਤਲਬ ਕਿ ਜੋ ਮੁੱਖ ਮੰਤਰੀ ਦਫ਼ਤਰ ਖੋਲ੍ਹਿਆ ਜਾਂਦਾ?
ਇਸ ਤਰ੍ਹਾਂ, ਇਸ ਕਿਸਮ ਦਾ?
ਇਸ ਕਿਸਮ ਦਾ ਪਹਿਲਾ ਆਫਿਸ ਹੀ ਹੈ। ਪਹਿਲਾਂ ਅਸੀਂ ਕਿਰਾਏ ਦੀ ਦੁਕਾਨ ਦੇ ਵਿੱਚ ਬੈਠੇ ਸੀਗੇ ਉੱਥੇ ਮਕਾਨ ਦੇ ਵਿੱਚ, ਤੇ ਹੁਣ ਕੈਂਪ ਆਫਿਸ ਬਣ ਗਿਆ, ਡਿਵੈਲਪ ਹੋ ਗਿਆ।
ਸੋ ਵੱਖ-ਵੱਖ ਵਿਭਾਗਾਂ ਦੇ, ਤੁਹਾਡਾ ਮਤਲਬ ਹੈ ਸਰ, ਨੁਮਾਇੰਦੇ ਵੀ ਇਸ ਦਫ਼ਤਰ 'ਚ ਬੈਠਿਆ ਕਰਨਗੇ, ਜਿਹੜੇ ਲੋਕਾਂ ਦੇ ਮਤਲਬ ਸੰਬੰਧਿਤ ਸ਼ਿਕਾਇਤਾਂ ਨੇ, ਉਹਨਾਂ ਦੀ ਸੁਣਵਾਈ ਹੋਣੀ ਹੈ?
ਬਕਾਇਦਾ CMFO ਬੈਠੂਗਾ, PCS ਅਫਸਰ ਬਿਠਾਵਾਂਗੇ, ਬਾਕੀ ਅਫਸਰ ਬੈਠਣਗੇ, ਜਿਹੜੇ ਸਾਰੇ ਦਫ਼ਤਰਾਂ ਨਾਲ ਕੋਆਰਡੀਨੇਸ਼ਨ ਕਰਕੇ ਕੰਮਾਂ ਨੂੰ ਸਮੂਥਲੀ ਸਿਰੇ ਲਾਉਣਗੇ ਔਰ ਡਾਇਰੈਕਟ ਜਿਨ੍ਹਾਂ ਦਾ CM ਦਫ਼ਤਰ ਚੰਡੀਗੜ੍ਹ ਨਾਲ ਲਿੰਕ ਹੋਊਗਾ ਔਰ ਸਾਰੇ ਉੱਥੋਂ ਕੋਈ ਕੰਮ ਕਰਾਉਣ ਵਾਲੇ ਆ ਉਹ ਵੀ ਹੋਣਗੇ, ਇੱਥੋਂ ਕੰਮ ਕਰਾਉਣ ਵਾਲੇ ਆ ਜਿਹੜੇ ਉਹ ਵੀ ਹੋਣਗੇ।
Thank you.